ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚਾਰ ਦਿਨਾਂ ਤੋਂ ਲਾਪਤਾ ਚਾਰ ਬੱਚਿਆਂ ਨੂੰ ਕੀਤਾ ਮਾਪਿਆਂ ਹਵਾਲੇ। ਲੋਹੜੀ ਵਾਲੇ ਦਿਨ ਹੋਏ ਸੀ ਲਾਪਤਾ। ਫੋਕਲ ਪੁਆਇੰਟ ਸੰਗਰੂਰ ਤੋਂ ਲੋਹੜੀ ਵਾਲੇ ਦਿਨ ਅਚਾਨਕ ਚਾਰ ਨਾਬਾਲਗ ਬੱਚਿਆਂ ਦੇ ਇਕੱਠਿਆਂ ਲਾਪਤਾ ਹੋਣ ਜਾਣ ਤੇ ਇਲਾਕੇ ਵਿੱਚ ਸਨਸਨੀ ਫੈਲ ਗਈ, ਜਿਸ ਤੋਂ ਬਾਅਦ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤੇ ਉਹਨਾਂ ਦੇ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਵਾਈ। ਮਾਨਯੋਗ ਸਰਤਾਜ ਸਿੰਘ ਚਾਹਲ ਦੀ ਅਗਵਾਈ ਵਾਲੀ ਜ਼ਿਲ੍ਹਾ ਸੰਗਰੂਰ ਪੁਲਿਸ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਲਾਪਤਾ ਬੱਚਿਆਂ ਦੀ ਭਾਲ ਸ਼ੁਰੂ ਕੀਤੀ ਤੇ ਮਹਿਜ਼ ਸੱਠ ਘੰਟਿਆਂ ਵਿੱਚ ਬੱਚਿਆਂ ਨੂੰ ਸ਼੍ਰੀ ਗੰਗਾ ਨਗਰ ਰਾਜਸਥਾਨ ਤੋਂ ਟਰੇਸ ਕਰਕੇ ਵਾਰਸਾਂ ਦੇ ਹਵਾਲੇ ਕੀਤਾ ਗਿਆ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਨਵਰੀਤ ਸਿੰਘ ਵਿਰਕ ਨੇ ਦੱਸਿਆ ਕਿ ਲੋਹੜੀ ਵਾਲੇ ਦਿਨ ਲਾਪਤਾ ਹੋਏ ਬੱਚਿਆਂ ਦੀ ਰਿਪੋਰਟ ਦਰਜ ਹੋਣ ਤੋਂ ਬਾਅਦ ਉਹਨਾਂ ਤਫਤੀਸ਼ ਕਰਕੇ ਗੰਗਾ ਨਗਰ ਤੋਂ ਇਹਨਾਂ ਬੱਚਿਆਂ ਦੀ ਭਾਲ ਕਰ ਲਈ ਹੈ। ਉੱਥੇ ਹੀ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸੰਗਰੂਰ ਦੇ ਫੋਕਲ ਪੁਆਇੰਟ ਕੋਲ ਗਰੀਬ ਬੱਚਿਆਂ ਦੇ ਇਹ ਬੱਚੇ ਰਹਿਣ ਵਾਲੇ ਨੇ, ਜੋ ਕਿ ਫੋਕਲ ਪੁਆਇੰਟ ਦੇ ਕੋਲ ਹੀ ਰਹਿੰਦੇ ਸਨ ਅਤੇ ਉਹਨਾਂ ਦੇ ਮਾਪੇ ਫੋਕਲ ਪੁਆਇੰਟ ਕੰਮ ਕਰਦੇ ਨੇ। ਉਹਨਾਂ ਕਿਹਾ ਕਿ ਲੋਹੜੀ ਵਾਲੇ ਦਿਨ ਤੋਂ ਇਹ ਬੱਚੇ ਗਾਇਬ ਸਨ, ਪਰ ਜਦੋਂ ਇਹਨਾਂ ਨੇ ਬੱਚਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਘੁੰਮਣ ਚਲੇ ਗਏ ਸਨ, ਪਰ ਇੰਨੀ ਦੂਰ ਘੁੰਮਣ ਕਿਵੇਂ ਗਏ, ਇਹ ਸਾਰੀ ਛਾਣਬੀਨ ਦਾ ਹਿੱਸਾ ਹੈ ਜੋ ਕਿ ਅੱਗੇ ਬੱਚਿਆਂ ਤੋਂ ਕੀਤੀ ਜਾਵੇਗੀ। ਫਿਲਹਾਲ ਬੱਚੇ ਤੰਦਰੁਸਤ ਨੇ ਅਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ ਤੇ ਉਹਨਾਂ ਨੂੰ ਖੋਜ ਕਰਕੇ ਪਰਿਵਾਰ ਨੂੰ ਸੌਂਪ ਦਿੱਤਾ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮਾਈਨਰ ਬੱਚੇ ਸੀਗੇ ਚਾਰ, ਇਹ ਮਿਸਪਲੇਸ ਹੋ ਗਏ ਸੀਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋਹੜੀ ਹੈ ਤੇ ਲੋਹੜੀ ਮੰਗਣ ਗਏ ਹੋਣਗੇ ਤੇ ਲੋਹੜੀ ਕਰਕੇ ਸ਼ਾਇਦ ਲੇਟ ਹੋ ਗਏ। ਤੇ ਉਸ ਤੋਂ ਬਾਅਦ ਜਦੋਂ ਗਿਆਰਾਂ ਬਾਰਾਂ ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ, ਨਹੀਂ ਆਏ, ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ ਤੇਰਾਂ ਤਰੀਕ ਨੂੰ ਨਹੀਂ ਦਿੱਤੀ। ਚੌਦਾਂ ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ ਵਨ 'ਚ ਤਨੂ ਸ਼ਾਹ ਇੱਕ ਹੈਗਾ ਮਾਈਗ੍ਰੈਂਟ ਲੇਬਰ, ਉਹਨੇ ਇਤਲਾਹ ਦਿੱਤੀ। ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ। ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ 'ਚ ਸਰਤਾਜ ਚਾਹਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ, ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀਆਈਏ ਤੇ ਸਿਟੀ ਵਨ ਤੇ ਐਸਐਚਓ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਐਫ ਆਈ ਆਰ ਦਰਜ ਕਰ ਦਿੱਤੀ ਗਈ ਇੱਕ ਸੌ ਚਾਲੀ ਬੀ ਐਨ ਐਸ ਪਾਰਟ ਤਿੰਨ ਦੇ ਤਹਿਤ। ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਗੰਗਾਨਗਰ ਤੋਂ ਜਾ ਕੇ ਟਰੇਸ ਹੋਏ।
ਇਹ ਗੰਗਾ ਨਗਰ ਕਿਸੇ ਤਰ੍ਹਾਂ ਚਲੇ ਗਏ ਸੀ। ਬਾਕੀ ਸਾਰਾ ਪਾਰਟ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹ ਤਾਂ ਕਹਿੰਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ, ਕਿਵੇਂ ਗਏ ਸੀਗੇ, ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ।
ਕਿਸੇ ਵਿਅਕਤੀ ਕੋਲੋਂ ਮਿਲੇ ਨਹੀਂ ਜਾਂ ਕਿਸ ਤਰ੍ਹਾਂ?
ਨਹੀਂ, ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੇ ਸੀ ਇੱਧਰ ਉੱਧਰ, ਉੱਥੋਂ ਮਿਲੇ ਨੇ। ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਵੀ ਕੋਈ ਵਰਗਲਾ ਕੇ ਲੱਗਿਆ ਕਿ ਆਪੇ ਗਿਆ।
ਇਹਨਾਂ ਦੇ ਮਾਪੇ ਨੂੰ ਇਤਲਾਹ ਦੇ ਦਿੱਤੀ?
ਹਾਂਜੀ।
ਇਹਨਾਂ ਦੇ ਮਾਪੇ ਨੂੰ ਇਤਲਾਹ ਦਿੱਤੀ?
ਹਾਂਜੀ ਹਾਂਜੀ ਮਾਂ-ਬਾਪ ਨੂੰ ਬੁਲਾ ਲਿਆ, ਮਾਂ-ਬਾਪ ਵੀ ਬਾਹਰ। ਅੱਜ ਅੱਜ ਲੈ ਕੇ ਆਂਦੇ ਸਵੇਰੇ ਲੈ।
ਹਾਂਜੀ।
ਤੂੰ ਪਿੱਛੇ ਰੱਖਿਆ ਕਰ ਯਾਰ।
क्या नाम है जी आपका?
ਹਾਂਜੀ, ਨਾਮ ਕੀ ਤੁਹਾਡਾ?
ਮੀਰਾ ਜੀ।
हाँ जी।
ਮੀਰਾ ਦੇਵੀ ਜੀ।
मीरा जी, आपके बच्चे खो गए थे, अब मिल चुके हैं, अ, पुलिस वालों ने ढूंढ लिया, कैसा लग रहा है? क्या बात हुई थी, कैसे लापता हुए थे?
ਕੁਛ ਨਹੀਂ ਹੋਇਆ ਸੀ ਜੀ, ਉਹ ਤਾਂ ਵੀ ਖੇਡਦੇ ਖੇਡਦੇ ਬੈਠੇ ਤੇ ਉਹ ਵੀ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬਹਿ ਜਾਓ ਉਰੇ ਵੀ ਅਸੀਂ ਸ਼ਹਿਰ ਜਾ ਕੇ ਆਉਂਦੇ ਹਾਂ, ਸਮਾਨ ਪਾਪਾ ਲੈ ਕੇ ਆਉਂਦੇ ਹਾਂ। ਬਸ ਉਹ ਇੰਨੇ ਮਿੰਟ 'ਚ ਨਿਕਲ ਗਏ ਘਰੋਂ, ਕਹਿੰਦੇ ਲੋਹੜੀ ਮੰਗਣ ਜਾਂਦੇ ਆ। ਜਿਹੜੀ ਗੁੜੀਆ ਹੈਗੀ ਸੀ ਘਰੇ, ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਹੜੀ ਮੰਗਣ ਜਾਂਦੇ ਆ। ਗੁੜੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ, ਵੀ ਮੰਮੀ ਆ ਰਹੇ ਨੇ। ਬਸ ਇਹ ਕਹਿੰਦੇ ਮੰਨਿਆ ਨਹੀਂ ਗੱਲ ਉਹਨਾਂ ਦੇ, ਇਹ ਬਾਗੇ ਲੋਹੜੀ ਮੰਗਣ। ਲੋਹੜੀ ਮੰਗਣ ਗਏ, ਮੁੜ ਕੇ ਆਏ ਨਹੀਂ ਫਿਰ ਘਰੇ।
ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ?
ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ ਨੌ ਵਜੇ ਤੱਕ ਜੀ, ਵੀ ਆ ਜਾਣਗੇ ਚੱਲ ਲੋਹੜੀ ਮੰਗ ਕੇ। ਜਦੋਂ ਨਹੀਂ ਆਏ ਉਹ ਘਰੇ, ਫਿਰ ਅਸੀਂ ਲੱਭਣ ਬਾਗੇ।
ਜਦੋਂ ਨਹੀਂ ਮਿਲੇ ਫਿਰ ਪੁਲਿਸ ਕੰਪਲੇਂਟ ਕੀਤੀ?
ਜੀ ਸਾਨੂੰ ਤਾਂ ਐਂ ਸੀ ਕਿ ਉਹ ਆ ਜਾਣਗੇ ਘਰੇ, ਐਂ ਦਿਮਾਗ 'ਚ ਸੀ ਵੀ ਆ ਜਾਣਗੇ ਘਰੇ ਉਹ, ਤਾਂ ਕਰਕੇ ਜੀ।
ਰਿਹਾਇਸ਼ ਕਿੱਥੇ ਹੈ ਤੁਹਾਡੀ, ਕਿੱਥੇ ਰਹਿਣਾ ਨੇ?
ਅਸੀਂ ਸੀਬੀਆ ਰਹਿਣ ਵਾਲੇ ਜੀ।
ਪਿੰਡ ਸੀਗੇ।
ਹਾਂ, ਸੁਨਾਮ ਰੋਡ ਤੇ ਜੀ।
ਕੋਈ ਬੱਚਾ ਪੈਸੇ ਵੀ ਲੈ ਕੇ ਗਿਆ ਸੀ?
ਪੈਸਾ ਲੈ ਕੇ ਗਿਆ ਸੀ ਮੁੰਡਾ ਜੀ ਸਾਡਾ।
ਕਿੰਨੇ?
ਸਾਢੇ ਤਿੰਨ ਸੌ ਲੈ ਗਏ ਸੀ।
ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਪੈਸੇ ਵੀ ਨਹੀਂ ਹੈ ਤਾਂ ਸ਼ੱਕ ਪਿਆ ਵੀ ਬੱਚੇ ਕਿ ਇੱਧਰ ਉੱਧਰ ਚਲੇ ਗਏ?
ਨਹੀਂ ਜੀ, ਮੇਰੀ ਗੱਲ ਸੁਣੋ, ਜੇ ਮੈਂ ਸੱਚ ਐ ਪਿਆ ਵੀ ਗੁੜੀਆ ਕਹਿੰਦੀ ਸੀ ਮੰਮੀ ਲੈ ਗਈ ਕੱਢ ਕੇ ਸ਼ਹਿਰ। ਜਦੋਂ ਮੈਂ ਉਹਨੂੰ ਕਿਹਾ ਮੈਂ ਨਹੀਂ ਲੈ ਕੇ ਗਈ ਕੱਢ ਕੇ ਸ਼ਹਿਰ, ਜਵਾਕਾਂ ਜਦੋਂ ਨਹੀਂ ਆਏ ਘਰੇ ਬਾਰਾਂ ਇੱਕ ਵਜੇ, ਫਿਰ ਮੈਂ ਉਹ ਗੁੜੀਆ ਕਹਿੰਦੀ ਮੰਮੀ ਵੀ ਪੰਕਜ ਲੈ ਗਿਆ ਉਹ ਫਿਰ ਤਾਂ ਕੱਢ ਕੇ, ਸਾਨੂੰ ਐਂ ਸ਼ੱਕ ਪਿਆ।
ਹੁਣ ਖੁਸ਼ ਹੋ, ਬੱਚੇ ਮਿਲ ਗਏ?
ਹਾਂਜੀ, ਖੁਸ਼ ਹੈ ਜੀ।
Chardikla Time TV ਦੇ ਲਈ ਸੰਗਰੂਰ ਤੋਂ ਹਰਕਵਲ ਸਿੰਘ ਹੈਪੀ ਦੀ ਵਿਸ਼ੇਸ਼ ਰਿਪੋਰਟ।